ਆਣੀਆਂ ਹਨ ਜਿਨ੍ਹਾਂ ਤੋਂ ਸ੍ਰਿਸ਼ਟੀ ਉਤਪਨ ਹੁੰਦੀ ਸਹਿਵਾਕ ਜਨਾ ਅੰਡਜ ਜੇਰਜ ਉਤਪੂਜ ਸੇਤਕ ਇੱਕ ਅੰਡੇਆਂ ਤੋਂ ਪੈਦਾ ਹੁੰਦੇ ਹਨ ਪਹਿਲੇ ਅੰਡਾ ਹੁੰਦਾ ਅੰਡੇ ਚੋਂ ਫਿਰ ਬੱਚਾ ਅੰਡਿਆਂ ਚੋਂ ਪੈਦਾ ਹੋਣ ਵਾਲਿਆਂ ਨੂੰ ਅੰਡਜ ਆਖਦੇ ਅੰਡਜ ਫਿਰ ਜੇਰਜ ਜੇਰ ਚੋਂ ਪੈਦਾ ਹੁੰਦੇ ਹਨ ਜਿਸ ਵੇਲੇ ਜੰਮਦੇ ਹਨ ਉੱਪਰ ਇੱਕ ਚਿੱਲੀ ਹੁੰਦੀ ਹੈ ਮਨੁੱਖ ਜੇਰਜ ਹਨ ਤੇ ਅਂਡੇਆਂ ਚ ਨਹੀਂ ਹੁੰਦੇ ਆਂ ਅਂਡਿਆਂ ਚ ਹੁੰਦੇ ਹਨ ਆ ਕਬੂਤਰ ਕੁੱਕੜ ਇਸ ਤਰ੍ਹਾਂ ਦੇ ਜਾਨਵਰ ਅੰਡੇ ਜੇਰਜ ਤੇ ਉਹ ਤੋਂ ਬਚੀਂ ਧਰਤੀ ਇਹ ਖੇਤਾਂ 'ਚ ਆ ਪਸੀਨਾ ਆ ਜਾਂਦਾ ਹੈ ਵਿੱਚ ਜੀਵ ਪੈਦਾ ਹੋ ਜਾਂਦੇ ਹਨ ਜੂੰਆਂ ਕੀੜੇ ਨਿੱਕੇ ਬਾਰੀਕ ਚਾਰ ਤਰ੍ਹਾਂ ਦੀਆਂ ਖਾਣੀਆਂ ਹਨ ਗੰਦਗੀ ਕਿਤੇ ਪਈ ਰਵੇ ਤੇ ਉਸ ਵਿੱਚ ਕੀੜੇ ਹੋ ਜਾਂਦੇ ਇਹ ਵੀ ਉਸ ਦੀ ਕੁਦਰਤ ਹੈ ਉਸ ਨੇ ਇਹ ਤਕਸੀਮ ਕੀਤੀਆਂ ਹੋਈਆਂ ਹਨ ਇਹ ਸਾਰੀਆਂ ਜੂੰਆਂ ਜੁਨੀਆਂ ਵਿੱਚ ਜੀਵ ਕਿਸ ਤਰ੍ਹਾਂ ਪੈਦਾ ਹੋਊ ਥੋੜੇ ਚਿਰ ਦੀ ਬਾਤ ਹੈ ਕਿ ਆਦਮੀ ਆਖਣ ਲੱਗਾ ਜੀ ਤੁਸੀਂ ਕੁਦਰਤ ਨੂੰ ਬੜਾ ਸਲਾਹ ਦੇਖੋ ਕਿ ਸਭ ਕੁਝ ਕੁਦਰਤ ਕਰਦੀ ਹੈ ਮੈਂ ਵੀ ਕਰ ਸਕਦਾ ਤੂੰ ਕੀ ਕਰ ਸਕਣਾ ਅਖੇ ਮੈਂ ਠੂਏ ਪੈਦਾ ਕਰ ਸਕਣਾ ਵੀ ਕਿਸ ਤਰ੍ਹਾਂ ਅਖੇ ਜੇ ਮੱਝ ਦਾ ਗੋਬਰ ਪਿਸ਼ਾਬ ਇਕੱਠਾ ਕਰਕੇ ਰੱਖ ਲਈਏ ਕੁਛ ਦਿਨ ਪਿਆਰ ਰਵੇ ਤੇ ਵਿੱਚ ਫਿਰ ਉਹ ਠੂਏ ਪੈਦਾ ਹੋ ਜਾਂਦੇ ਮੈਂ ਕਿਹਾ ਪਰ ਤੂੰ ਕੀ ਪੈਦਾ ਕੀਤੇ ਇਹ ਤਾਂ ਕੁਦਰਤ ਉਸੇ ਦੀ ਹੈ ਹਾਂ ਤੂੰ ਜਾਨਾ ਤਾਂ ਪੈਦਾ ਵੀ ਕਰਨ ਵਾਲਾ ਹੈ ਜੇ ਠੂਏ ਦੀਆਂ ਅੱਗੇ ਚਾਰ ਲੱਤਾਂ ਹੋਣ ਤੇ ਤੂੰ ਪੰਜ ਬਣਾ ਦੇ ਜਾਂ ਤਿੰਨ ਬਣਾ ਦੇ ਇਹ ਤੇ ਕੁਦਰਤ ਹੈ ਵਾਹਿਗੁਰੂ ਨੇ ਸਾਰੀ ਆਪਣੀ ਕੁਦਰਤ ਕਿਸੇ ਕਾਨੂੰਨ ਵਿੱਚ ਬੱਦੀ ਹੋਈ ਹੈ ਤੇ ਉਹਨਾਂ ਨੇ ਫਰਵਾਹ ਨਹੀਂ ਕੀਤਾ ਅੰਡਾ ਜੀ ਜੇਰਜ ਕੁੱਤ ਬੁੱਝ ਸੇਤਜ ਸੇ ਵਕਤ ਨੇ ਤੇਰੇ ਕੀਤੇ ਜੰਤਾ ਇਹ ਸਾਰੇ ਜੰਤ ਤੇਰੇ ਕੀਤੇ ਹੋਏ ਹਨ ਫਿਰ ਇੱਕ ਵੱਡੀ ਖੂਬੀ ਹੈ ਤੇਰੇ ਵਿੱਚ بے ਮਿਸਾਲ ਖੂਬੀ ਜੋ ਕਿਸੇ ਵਿੱਚ ਵੀ ਨਹੀਂ ਹੋ ਸਕਦੀ ਨਾ ਹੋਈ ਹੈ ਨਾ ਹੋਵੇਗੀ ਕਿਹੜੀ ਅਖੇ ਇੱਕ ਪੁਰਬ ਮੈਂ ਤੇਰਾ ਦੇਖਿਆ

ਆ ਗੰਦਗੀ ਤੂੰ ਜਿੱਥੋਂ ਵੀ ਤੂੰ ਜੀਵ ਪੈਦਾ ਕੀਤਾ ਤੇਰੀ ਇਹ ਖੂਬੀ ਹੈ ਪੈਦਾ ਕਰਨ ਵਾਲਿਆ ਕਿ ਤੂੰ ਵਿੱਚ ਆਪ ਵਸਿਆ ਨਿੱਕੇ ਨਿੱਕੇ ਜੀਵ ਵੇਖੋ ਨਾ ਜੋ ਬੜੀ ਨੀਜ ਨਾਲ ਤੱਕੀਆਂ ਨજર ਆਉਂਦੇ ਹਨ ਖਬਰ ਨਹੀਂ ਕਿਵੇਂ ਭੱਜੇ ਫਿਰਦੇ ਕਿਸ ਤਰ੍ਹਾਂ ਦੀਆਂ ਉਹਨਾਂ ਦੀਆਂ ਅੱਖਾਂ ਹੋਣ ਗਈਆਂ ਵੇਖਦੇ ਹਨ ਤਾਂ ਹੀ ਡਰਦੇ ਹਨ ਕਿੰਨਿਆ ਉਹਨਾਂ ਦੀਆਂ ਲੱਤਾਂ ਹੋਣਗੀਆਂ ਕਿਤਨਾ ਉਹਨਾਂ ਵਿੱਚ ਬਲ ਹੈ ਫੂਕ ਮਾਰੀਏ ਤਾਂ ਉੱਡ ਜਾਣ ਪਰ ਕਰਨਹਾਰ ਤੂੰ ਉਹਨਾਂ ਵਿੱਚ ਵੀ ਬੈਠਾ ਹੋਇਆ ਇਹ ਤੇਰੇ ਕੀਤੇ ਜਨਤਾ ਏਕ ਪੁਰਬ ਮੈਂ ਤੇਰਾ ਦੇਖਿਆ ਤੂੰ ਸਭਨਾ ਮਹਿ ਰਵੰਤਾ ਸਭਨਾ ਵਿੱਚ ਰਵਤਾ ਹੇ ਸਭ ਥਾਈਂ ਰਵੇ ਹੋਏ ਵਾਹਿਗੁਰੂ ਮੈਂ ਤੈਨੂੰ ਅਜੇ ਵੀ ਨਹੀਂ ਤੱਕ ਸਕਿਆ ਇਤਨੇ ਤੇਰੇ ਗੁਣ ਤੇ ਇਤਨੀਆਂ ਤੇਰੀਆਂ ਵਡਿਆਈਆਂ ਦਿਨ ਰਾਤ ਸੂਰਜ ਵਾਂਗੂ ਪ੍ਰਤੱਖ ਮੈਂ ਮੂੜ ਵੀ ਤੈਨੂੰ ਨਾ ਜਪਾਂ ਤੇ ਨਾ ਤੱਕਾਂ ਮੇਰੇ ਜਿਹੜਾ ਕਾਣ ਮੂਰਖ ਹੈ ਸਹਬ ਬੇਨਤੀ ਕਰਦੀ ਆਂ ਤੇਰੇ ਗੁਣ ਬਹੁਤੇ ਮੈਂ ਇੱਕ ਨਾ ਜਾਣਿਆ ਤੇਰੇ ਗੁਣ ਬਹੁਤੇ ਮੈਂ ਇੱਕ ਨਾ ਜਾਣਿਆ ਮੈਂ ਮੂਰਖ ਕਿਛ ਦੀਜੇ ਮੈਂ ਮੂਰਖ ਨੂੰ ਵੀ ਕੁਛ ਬਖਸ਼ੋ ਅਖਿ ਆਜੇ ਕੋਈ ਕਸਰ ਹੈ ਕਿਤਨਾ ਕੁਛ ਮੁਕਸ਼ਿਆ ਹੈ ਹੋਰ ਕੁਝ ਮੰਗਣਾ ਹੈ ਅਖਿ ਹਾਂ ਇੱਕ দান ਹੋਰ ਦਿਓ ਬਹੁਤ ਕੁਝ ਦਿੱਤਾ ਜੀ ਸ਼ੁਕਰਗੁਜ਼ਾਰ ਹਾਂ ਇੱਕ ਚੀਜ਼ ਹੋਰ ਦਿਓ ਕਿਹੜੀ ਪ੍ਰਣਾਮਤ ਨਾਨਕ ਸੁਣ ਮੇਰੇ ਸਹਬਾ ਇਹ ਡੁੱਬਦਾ ਪੱਥਰ ਲੀਜੇ ਮੈਂ ਪੱਥਰ ਵਾਂਗੂ ਪਾਪਾ ਨਾਲ ਪਾਰਾ ਹੋ ਗਿਆ ਤੇ ਡੁੱਬਦਾ ਹੁਣ ਸੰਸਾਰ ਸਾਗਰ ਵਿੱਚ ਮੈਨੂੰ ਤਾਰ ਲੈ ਬਸ ਆ ਤਾਰ ਲਾ ਇੱਕ ਤਾਰਨ ਦਾ ਬਚਨ ਕਰ ਦਿਓ ਬਾਕੀ ਜੋ ਕੁਝ ਬਖਸ਼ਿਆ ਜੇ ਮੈਂ ਬੜੇ ਸੁਖ ਮਾਣੇ ਹਨ ਮੈਂ ਕਿਸ ਮੂੰਹ ਨਾਲ ਤੇਰਾ ਸ਼ੁਕਰ ਗੁਜ਼ਾਰਾਂ ਪਰ ਆ ਦਾਨ ਜ਼ਰੂਰੀ ਹੈ ਕਿਉਂ ਜੇ ਤੂੰ ਨਾ ਕਿਰਪਾ ਕਰੇਂਗਾ ਮੈਂ ਤਾਂ ਗੜਕਿਆ ਪਿਆ ਕੁਚਲ ਕਠੋਰ ਕਾਪਟ ਕਾਮੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਸਾਨੂੰ ਬਖਸ਼ਾਵਣ ਦਾ ਰਸਤਾ ਦੱਸਦੇ ਹਨ ਬਈ ਕਿਵੇਂ ਬਖਸ਼ਾਓ ਆ ਮੈਂ ਦੱਸਾਂ ਆਪ ਗੱਲ ਵਿੱਚ ਪਾਇਆ ਪੱਲਾ ਹੱਥ ਜੋੜ ਕੇ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਜਾ ਖੜਾ ਹੋਇਆ ਦੁਬ ਦੁਬ ਅੱਖਾਂ ਪਰੀਆਂ ਪੰਜਵੇਂ ਪਾਸਾ ਦੀਆਂ ਚੌਥੇ ਪਾਸਾ ਨੂੰ ਤੱਕਦਿਆਂ ਹੱਥ ਜੋੜ ਕੇ ਸਿਰ ਜੁਕਾਇਆ ਤੇ ਬੋਲੇ ਕੁਛਲ ਕਠੋਰ ਕਾਪਟ ਕਾਮੀ ਉੱਥੇ ਆਪਣੀਆਂ ਚੰਗਿਆਈਆਂ ਦਾ ਟੰਡੋਰਾ ਨਾ ਦੇਈ ਉੱਥੇ ਆਪ ਨੂੰ ਕੁਝ ਬਣਾ ਕੇ ਨਾ ਲੈ ਜਾਵੀਂ ਉਤੇ ਤਾਂ ਖਾਕ ਹੋ ਕੇ ਜਾਣ ਸੇਵਾਖਦਨ ਨਾਨਕ ਤਿਨਾ ਖਾਕ ਜਿਨਾ ਯਕੀਨਾਂ ਹਿੱਕ ਸਿਮ ਮੈਂ ਉਹਨਾਂ ਦੇ ਪੈਰਾਂ ਦੀ ਖਾਕ ਹਾਂ ਤੂੜ ਹਾਂ ਜਿਨ੍ਹਾਂ ਨੂੰ ਹਿੱਕ ਤੇ ਯਕੀਨ ਆ ਗਿਆ ਜਿਨ੍ਹਾਂ ਦਾ ਯਕੀਨ ਪਰ ਪੱਕ ਹੈ ਤੋ ਯਕੀਨ ਬਣਾ ਕੇ ਪਰਪੱਕ ਯਕੀਨ ਕਰਕੇ ਜਾ ਗੁਰੂ ਦੇ ਚਰਣਾ ਵਿੱਚ ਔਰ ਸਨਮੁਖ ਜਾ ਕੇ ਖੜੋ ਕੇ ਬੇਨਤੀ ਕਰ ਜਿਵੇਂ ਪੰਮੇ ਪਾਸਾ ਪੈ ਤੈਨੂੰ ਰਸਤਾ ਦਸਦੇ ਅਨ ਜੀ ਕੁਚਲ ਕਠਾ ਕਾਪਟ ਕਾਮੀ ਕੀ ਜਾਣੈ ਜੋ ਜਾਣੋ ਤਉ ਤਹਰ ਸੁਆਮੀ ਮੈਨੂੰ ਤਰਨਾ ਨਹੀਂ ਆਉਂਦਾ ਜਿਵੇਂ ਤੁਹਾਨੂੰ ਪਾਉਂਦਾ ਮੈਨੂੰ ਤਾਰ ਲ ਤੂੰ ਸਮਰੱਥ ਸਰਨ ਜੋ ਤੂੰ ਸਰਬ ਕਲਾ ਸਮਰੱਥ ਐ ਮੇਰੇ ਦਾਤੇ ਔਰ ਜੋ ਤੇਰੀ ਸਰਨ ਆ ਜਾਵੇ ਤੂੰ ਉਸ ਨੂੰ ਰੱਖਣ ਜੋਗ ਹੈ ਇਸ ਵਾਸਤੇ ਸਰਨ ਜੋਗ ਸੁਣ ਸਰਣੀ ਆ ਸਰਨ ਜੋਗ ਸੁਣ ਕੇ ਤੈਨੂੰ ਅਸੀਂ ਤੇਰੀ ਸ਼ਰਨ ਆਏ ਤੂੰ ਸਮਰੱਥ ਸਰਨ ਜੋਗ ਤੂੰ ਰੱਖੇ ਆਪਣੀ ਕਲਧਾਰ ਅਖੇ বেদ ਪੁਰਾਨ ਸ਼ਾਸਤਰ ਪੋਥੀਆਂ ਪਾਠ ਜਾਓ ਕਰ ਲੋ ਕੁਛ ਤਰ ਜਾਓਗੇ ਆਖਿਆ ਕਰ ਦਿੱਠੇ ਜਾ ਪਤਾਪ ਨੇਮ ਸੁਚ ਸੰਯਮ ਨਹੀਂ ਇਨ ਬਿੱਦੇ ਛੁਟਕਾਰ ਜਿੰਨਾ ਚਿਰ ਤੂੰ ਮੋਰ ਨਾ ਲਾਏਂਗਾ ਕਿਸੇ ਵੀ ਕੀਤੀ ਉੱਤੇ ਉਹ ਤਾਂ ਥਾਂ ਹੀ ਨਹੀਂ ਪੈਂਦੀ ਇਸ ਵਾਸਤੇ ਦਾਤਿਆ ਤੇਰੀ ਨਦਰ ਦੀ ਲੋੜ ਹੈ ਮਾਵੇਂ ਕੋਈ ਜਪ ਕਰੇ ਤੇ ਭਾਵੇਂ ਤਪ ਕਰੇ ਮਾਵੇਂ ਪਾਠ ਕਰੇ ਤੇ ਭਾਵੇਂ ਪੜੇ ਪੋਥੀਆਂ ਜਿੰਨਾ ਚਿਰ ਉਤੇ ਗੁਰੂ ਕੀ ਨਦਰ ਨਹੀਂ ਕੀਤਾ ਆਕਾਰਤ ਹੈ ਇਸ ਵਾਸਤੇ ਕਿਆ ਪਤਾ ਪਨੇਮ ਸੁਜ ਸੰਯਮ ਨਹੀਂ ਇਨ ਬਿਦੇ ਛੁਟਕਾਰ ਕੀ ਚਾਉਨੇ ਦੀ ਗਰਤ ਘਰ ਅੰਧ ਤੇ ਕਾਢ ਸੰਸਾਰ ਅੰਧਾ ਖੂਹ ਹੈ ਮੈਂ ਇਸ ਵਿੱਚ ਗਰ ਕੇ ਆ ਜਾਣਾ ਮੈਨੂੰ ਕੱਢ ਲਾ ਗਰਤ ਘੋਰ ਅੰਧ ਤੇ ਕਾਢ ਕਿਵੇਂ ਕੱਢਦੇ ਹਨ ਪਤਾ ਜੇ ਪ੍ਰਭ ਨਾਨਕ ਨਦਰ ਨਿਹਾਰ ਨਦਰ ਦੇ ਨਾਲ ਜਿਸ ਵੇਲੇ ਨਜ਼ਰ ਕਰਕੇ ਚਾ ਤੱਕ ਕੋਈ ਪਿਆਰ ਦੀ ਨਜ਼ਰ ਮਿਹਰ ਦੀ ਨਜ਼ਰ ਉਸ ਵੇਲੇ ਬਸ ਜਿਸ ਤੇ ਨਜ਼ਰ ਹੋਈ ਉਹ ਪਾਰ ਹੋ ਗਈ ਉਹ ਨਜ਼ਰ ਮੰਗੀ ਹੈ ਉਹ ਮਿਹਰ ਮੰਗੀ ਹੈ ਹੱਥ ਜੋੜ ਕੇ ਆਖਿਆ ਤੇਰੇ ਗੁਣ ਬਹੁਤੇ ਮੈਂ ਏਕ ਨਾ ਜਾਣਿਆ ਤੇਰੇ ਗੁਣ ਬਹੁਤੇ ਮੈਂ ਏਕ